ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਅੱਜ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਲੱਗੇ ਹੋਏ ਆ ਆਪਣਾ ਦੂਸਰਾ ਵਾਹਣ ਮੱਕੀ ਵਾਲਾ ਤਿਆਰ ਕਰਨ, ਤੇ ਗੋਰਾ ਲੱਗਿਆ ਹੋਇਆ ਵਾਹਣ ਵਾਹੁਣ, ਤੇ ਮੈਂ ਥੋੜ੍ਹਾ ਜਿਹਾ ਹੁਣ ਭੀਖੀ ਜਾ ਕੇ ਆਇਆ, ਕੰਮ ਸੀਗਾ, ਤੇ ਇਹਨੂੰ ਤਵੀਆਂ ਮਾਰਦਾ। ਤੇ ਇਹ ਵਾਹਣ ਆਪਣਾ ਜਿਹੜਾ ਆਪਣਾ, ਆਪਾਂ ਜਦੋਂ ਬਲੌਗਿੰਗ ਸਟਾਰਟ ਕਰੀ ਸੀ ਤੇ ਉਹ ਆਪਣੀ ਦੂਸਰੀ ਤੀਸਰੀ ਵੀਡੀਓ ਸੀਗੀ ਬੋਲੀ ਵਾਲੀ, ਤੇ ਇਹ ਵਾਹਣ ਲੈਤਾ ਸੀ ਆਪਾਂ ਉਦੋਂ। ਇਹ ਗੁਰਦੁਆਰਾ ਸਾਹਿਬ ਦੀ ਜ਼ਮੀਨ ਆ ਪਿੰਡ ਰਾਜੀਏ ਦੀ। ਉਹਨੂੰ ਕਹਿਣ ਵਾਲਾ ਵੀ ਡੰਡੇ ਚੋਂ ਕੱਢ ਲਾ ਤਵੀਆਂ। ਤੇ ਇਹਦੇ ਉੱਪਰ ਵੀ ਕੋਠਾ ਪਾਇਆ ਹੋਇਆ, ਵਧੀਆ ਚੁਬਾਰਾ ਪਾਇਆ ਹੋਇਆ ਖੇਤ। ਤੇ ਦਿਖਾਉਣਾ ਤੁਹਾਨੂੰ ਆਪਣੇ ਖੇਤ ਦੇ ਉੱਪਰ ਦਾ ਵਿਊ। ਆਹ ਆ ਗਿਆ ਕੋਠਾ। ਕੇਰਾਂ ਦਾ ਸਾਫ਼ ਸਫਾਈ ਕਰਨੀ ਪਊਗੀ ਇਹਦੀ। ਉੱਪਰ ਮੇਰਾ ਗੇਟ ਲੱਗਿਆ ਪਿਆ ਹਲੇ, ਜਦੋਂ ਗੇਟ ਖੋਲ੍ਹ ਕੇ ਫਿਰ ਚੱਲਦੇ ਅੰਦਰ। ਇਹ ਵਾਹਣ ਆਪਣਾ ਇੱਥੋਂ ਇੱਧਰ ਸੜਕ ਦੇ ਇੱਧਰਲੀ ਸਾਈਡ ਵੀ ਹੈਗਾ ਗਾ, ਉਹ ਕੁੱਪ ਜੇ ਤੱਕ ਹੈ ਨਾਲ ਨਾਲ ਉਧਰ, ਉਧਰੋਂ ਕੋਠੇ ਤੱਕ ਆ ਗਿਆ। ਤੇ ਬਾਕੀ ਆਹ ਜਿਹੜਾ ਮਚਾਇਆ ਪਿਆ ਕੁਛ ਵਾਹੀ ਜਾਂਦਾ ਗੋਰਾ ਬੈਠਾ। ਤੇ ਇੱਧਰ ਉਹ ਸਾਹਮਣੇ ਨਾਲਾ ਆ ਗਿਆ ਤੇ ਨਾਲੇ ਦੇ ਪਾਰ ਨੇ ਫਿਰ 2 ਕਿੱਲੇ। ਤੇ ਸਾਰੇ ਇਹ 15 ਕਿੱਲੇ ਨੇ ਗੁਰਦੁਆਰੇ ਵਾਲੇ। ਕੁਛ ਇੱਧਰਲੀ ਸਾਈਡ ਆ, ਨਹਿਰ ਦੇ ਨਾਲ ਨਾਲ ਵਗ ਗਿਆ। ਤੇ ਨਹਿਰ ਦੇ ਇੱਧਰਲੀ ਸਾਈਡ ਆਪਣਾ ਦੂਸਰਾ ਵਾਹਣ ਆ, ਜਿਹੜੀ 'ਚ ਆਪਾਂ ਪਰਸੋਂ ਮੱਕੀ ਬੀਜੀ ਹੈਗੀ। ਤੇ ਉਹਦੇ ਨਾਲ ਲੱਗਵਾਂ ਆਪਣਾ ਘਰ ਵਾਲਾ ਵਾਹਣ ਆ ਗਿਆ। ਇਹ ਸਾਰਾ ਵਾਹਣ ਐਤਕੀ ਆਪਣੇ ਕੋਲ ਇੱਕ ਥਾਂ ਤੇ ਆ ਗਿਆ। ਤੇ ਆਹ ਕੋਠਾ ਇੱਥੇ ਵਧੀਆ ਪਾਇਆ ਹੋਇਆ ਗਾ। ਉਤਰ ਕੇ ਦਿਖਾਉਣਾ ਤੁਹਾਨੂੰ ਨੀਚੇ। ਤੇ ਉਹ ਉਧਰ ਡੈਡੀ ਹੁਣੀ ਫਿਰਦੇ ਨੇਗੇ ਬੋਰੀਆਂ ਭਰਦੇ, ਬੋਰੀਆਂ ਭਰ ਕੇ ਤਵੀਆਂ ਤੇ ਧਰਨੀਆਂ ਨੇਗੀਆਂ। ਵਾਹਣ ਜੰਮੇ ਪਏ ਨੇ ਕਿਉਂਕਿ ਪਾਣੀ ਵਗੈਰਾ ਲੱਗਿਆ ਨਹੀਂਗਾ। ਆਹ ਆ ਗਿਆ ਇਹਦਾ ਕੋਠਾ, ਉੱਪਰ ਵੀ ਚੁਬਾਰਾ ਪਾਇਆ ਹੋਇਆ ਗਾ ਇਹਦਾ। ਚੱਲਦੇ ਆਂ ਟਰੈਕਟਰ ਕੋਲੇ। ਓਏ ਡੰਡਾ ਕੱਢ ਦੋ, ਡੰਡਾ। ਓਏ ਡੰਡੇ ਚੋਂ ਕੱਢ ਦੋ ਤਵੀਆਂ। ਡੰਡਾ ਕੱਢ ਦੇ, ਡੰਡਾ ਕੱਢ ਦੇ, ਡੰਡਾ, ਡੰਡਾ ਕੱਢ ਦੋ, ਫੇਰ ਦੇਖੀਂ ਲੱਗਦੀਆਂ। ਆ ਕੱਢ ਦੇ ਰਾਮੂ।
ਤਾਂ ਚੱਕ ਲੈ।
ਨਾ, ਨਾ।
ਬੜਾ ਲਿਫਟ ਚੱਕ, ਤਾਂ ਚੱਕ।
ਧਰ ਦੇ।
ਧਰ ਦੇ, ਧਰ ਦੇ।
ਥੱਲੇ ਚੱਕ ਦੇ ਹੁਣ।
ਚੱਕ ਦੇ ਹੁਣ ਲਿਫਟ।
ਧਰ ਦੇ।
ਧਰ ਦੇ।
ਜਮਾ ਸਾਰੇ ਲੀਵਰ ਦੋਨੇ ਥੱਲੇ ਧਰ ਦੇ, ਦੋਨੇ।
ਦੋਨੇ ਲੀਵਰ ਥੱਲੇ ਧਰ ਲੈ, ਦੋਨੇ।
ਦੋਨਾਂ ਨੂੰ ਥੱਲੇ ਧਰ ਦੇ। ਆ
ਹੋਰ ਲੱਗਦੀ ਨਹੀਂ, ਪਤਾ ਨਹੀਂ ਕਿਉਂ ਨਹੀਂ।
ਉਹਦੇ ਵਾਲੀਆਂ ਨੇ ਤਵੀਆਂ ਜੀ ਨਾ।
ਉਹੀ ਨੇ।
ਉਹਦੇ ਇੰਨੀਆਂ ਲੱਗੀਆਂ ਨੇ।
ਅੱਜ ਪਤਾ
2, 3, 4, 5, 6। ਦੋ ਸੱਲ ਹੋਰ ਛੱਡ ਦੇ ਯਾਰ। ਹੋਰ ਖੋਲ੍ਹ ਦੇ ਮੂੰਹ ਇਹਨਾਂ ਦਾ, ਕੱਢ ਦੇ ਰਾਮੂ ਚੱਕਰ। ਉਹਦੇ ਆਪਾਂ ਕਿੰਨੇ ਕੱਢਤੇ ਸੀ ਯਾਰ?
ਹਾਂਜੀ, ਤੇ ਹੁਣ ਲੱਗ ਗਿਆ ਆਪਾਂ ਆਪ ਵਾਹਣ ਵਾਹੁਣ। ਉਹ ਲੱਗ ਰੋਟੀ ਖਾਣ। ਤੇ ਹੁਣ ਆਪਾਂ ਪਹਿਲਾਂ ਨਾਲੋਂ ਤਵੀਆਂ ਦੇ ਵੀ ਦੋ ਸੱਲ ਹੋਰ ਖੋਲ੍ਹਤੇ। ਇਹ ਥੋੜਾ ਵਾਹਣ ਜ਼ਿਆਦਾ ਕਾਲਟਾ ਹੈਗਾ, ਬੁੜਕਦਾ ਬਾਹਲਾ ਇਹ ਚ। ਆਹ ਕੋਠਾ ਆ ਗਿਆ ਆਪਣਾ। ਲਓ ਜੀ, ਤੇ ਆਪਾਂ ਤੇ ਤਵੀਆਂ ਦੀ ਤੀਹਰ ਮੋੜਤੀ ਤੇ ਤੀਸਰੀ ਵਾਰ ਵਾਹੁਣ ਲੱਗ ਗਏ। ਤੇ ਵਾਹਣ ਵੀ ਪੂਰਾ ਵਧੀਆ ਬਣ ਗਿਆ। ਐ ਡੂੰਘਾ ਵਾਹਤਾ ਪੂਰਾ ਇੱਧਰ। ਬਾਕੀ ਟਰੈਕਟਰ ਦੇ ਰੰਗਿਆੜ ਤੋਂ ਪਤਾ ਲੱਗਦਾ ਹੀ ਹੈ ਵੀ ਕਿੰਨਾ ਡੂੰਘਾ ਹੈਗਾ। ਤਵੀਆਂ ਵੀ ਸਾਰੀਆਂ ਖੋਲ੍ਹੀਆਂ ਹੋਈਆਂ ਨੇ। ਤਾਂ ਝੂਟੇ ਮਾਰ ਮਾਰ ਤੁਰਦਾ। ਅੱਜ ਫੇਰ ਗਰਮ ਕਰਤਾ ਆ ਭਈਆ ਵਿਚਾਲੇ ਲਾਈ। ਉਹ ਪਾ ਦੀ ਜਗ੍ਹਾ ਕਿੱਲੀ। ਆਪਦੇ ਕੰਨੀ ਖਿੱਚ ਕੇ ਪਾ ਦੇ। ਲਓ ਜੀ, ਤੇ ਤਵੀਆਂ ਕੇਰਾਂ ਆਪਾਂ ਮਾਰਤੀਆਂ ਤੇ ਸੂਈ ਸਿਰੇ ਲੈ ਗਿਆ ਸੀ ਤਵੀਆਂ ਜੀ। ਆ ਤੀਸਰ ਚ ਤਾਂ ਬਾਹਲਾ ਔਖਾ ਹੋ ਜਾਂਦਾ। ਪਾ ਦੇ ਰਾਮੂ। ਤੇ ਇਹ ਵਾਹਣ ਵੀ ਆਪਣਾ ਕਰਤਾ ਤਿਆਰ ਮੱਕੀ ਵਾਲਾ, ਤੇ ਇਹਦੇ ਵੀ ਬਸ ਅੱਜ ਜਾਂ ਤੜਕੇ ਬੀਜ ਦਾਂਗੇ। ਤੇ ਹੁਣ ਚੱਲਦੇ ਆ ਘਰ ਨੂੰ, ਤੇ ਨਾਲੇ ਤਾਂ ਤੇਲ ਪਾ ਲਿਆਵਾਂਗੇ ਇਹਦੇ ਚ, ਤੇ ਨਾਲੇ ਤਵੀਆਂ ਕੱਢ ਕੇ ਹਲ ਪਾ ਲਿਆਵਾਂਗੇ, ਨਾਲੇ ਸੁਹਾਗਾ। ਫੜ ਜਾ, ਮੈਂ ਉਤਰ ਆਉਣਾ। ਚਲ। ਬੋਰੀਆਂ ਲੀਹੇ ਚ ਲਾ ਦੀਂ ਉਰੇ ਬਾਹਰੇ। ਸਾਈਕਲ ਨੂੰ ਅੰਦਰ ਲਾ ਦੇ ਕੋਠੇ 'ਚ। ਇੱਧਰ ਨੂੰ ਆਉਣਗੀਆਂ ਤਵੀਆਂ ਘੁੰਮ ਕੇ।
ਇੱਥੇ ਲਾ ਦੇ ਤਵੀਆਂ ਰਾਮੂ, ਅੱਛਾ ਆਹ ਬੋਰੀਆਂ। ਜੈ ਕਰ, ਖੜ ਜਾ, ਗਾਹਾਂ ਕਰ ਦੇ, ਗਾਹਾਂ, ਗਾਹਾਂ ਹੋਰ। ਇੱਥੇ ਨਾ ਲਾਈਂ, ਓਏ ਰਾਹ ਚ ਆਇਆ, ਸਾਡਾ ਆਊ ਫਿਰ। ਖੜ ਜਾ, ਖੜ ਜਾ। ਬੈਕ ਕਰ ਦਵਾਂ। ਇੱਧਰ ਨੂੰ ਬੈਕ ਕਰ ਦਨੇ। ਹਾਂ, ਹਾਂ। ਇੱਥੇ ਲਾ ਦੇ। ਆ ਜਾ ਫਿਰ, ਉਹਨੂੰ ਲਾ ਦੇ ਅੰਦਰ। ਆ ਕਹੀ ਚੱਕ ਲੈ ਨਾਲੇ। ਹਾਂਜੀ, ਤੇ ਹੁਣ ਚੱਲੇ ਆਪਾਂ ਘਰ ਨੂੰ ਤੇ ਲਬੇੜ ਲਏ ਕੱਪੜੇ ਠੀਕ ਨਾਲ ਤੇ ਮਤਲਬ ਰੇਤੇ ਨਾਲ, ਤੇ ਦਾੜ੍ਹੀ ਵਗੈਰਾ ਹੋ ਗਈ ਚਿੱਟੀ। ਅੱਜ ਦੇਖਦੇ ਆਂ ਡੈਕ ਵਗੈਰਾ ਖੋਲਾਂਗੇ ਨਾ ਸਾਰਾ ਕੁਝ ਤੇ ਸਾਦਰੀ ਵਗੈਰਾ ਖੋਲ ਦਾਂਗੇ, ਇਹਨਾਂ ਨੂੰ ਕੱਪੜਿਆਂ ਦੀ ਸਾਦਰੀ ਲਾ ਕੇ ਦੇ ਦਾਂਗੇ। ਤੇ ਆਪਾਂ ਚੱਲੇ ਕੱਲ੍ਹ ਨੂੰ ਤੇ ਦੇਵਾਂਗੇ ਸਰਪ੍ਰਾਈਜ਼ ਤੁਹਾਨੂੰ ਵੀ ਕਿਹੜੇ ਦੇਸ਼ ਜਾਣਾਗਾ। ਤੇ ਕੱਲ੍ਹ ਨੂੰ ਰਾਜੀਏ ਨੂੰ ਅਲਵਿਦਾ ਕਹਿ ਦਾਂਗੇ ਆਪਾਂ। ਤਾਂ ਹੀ ਅੱਜ ਇਹਦੀ ਵੀ ਗਰਦ ਕੱਢਤੀ ਆਪਾਂ। ਲਓ ਜੀ, ਤੇ ਆਪਾਂ ਹਲ ਪਾ ਲਿਆਂਦੇ ਤੇ ਹਲ ਪਾ ਕੇ ਚੱਲਦੇ ਆ ਹੁਣ ਖੇਤ ਨੂੰ ਦੁਬਾਰੇ। ਤੇ ਟੈਂਕੀ ਕਰ ਲਈ ਫੁੱਲ। ਤੇ ਇੱਧਰ ਆ ਗਈ ਪਿੰਡ ਰਾਜੀ ਦੀ ਸੱਥ।
ਹਾਂਜੀ, ਤੇ ਪਹੁੰਚ ਗਏ ਆਪਾਂ ਹਲ ਲੈ ਕੇ ਖੇਤ। ਤੇ ਉਹੀ ਪਿਛਲੇ ਵਾਹਣਾਂ ਦੀ ਤਰ੍ਹਾਂ ਦੋਨੇ ਲੀਵਰ ਡਾਊਨ ਤੇ ਡੰਡਾ ਫੁੱਲ ਕੱਸਤਾ। ਹਾਂਜੀ, ਤੇ ਸੁਹਾਗਾ ਵੀ ਆਪਾਂ ਮਾਰਤਾ ਤੇ ਰਾਮੂ ਨੇ ਵੀ ਖਾਲ ਕੱਢਤਾ, ਹੋ ਗਿਆ ਵਿਹਲਾ ਉਹ ਵੀ। ਤੇ ਸੁਹਾਗਾ ਮਾਰ ਕੇ ਚੱਲਦੇ ਆਪਾਂ ਘਰ ਨੂੰ ਤੇ ਮੱਕੀ ਸਵੇਰੇ ਬੀਜਣਗੇ ਆਪਣੀ। ਤੇ ਸਵੇਰੇ ਆਪਾਂ ਮੱਕੀ ਬਿਜਾ ਕੇ ਚੱਲਾਂਗੇ ਬਾਹਰੇ। ਸਰਪ੍ਰਾਈਜ਼ ਆ ਵੀ, ਸਰਪ੍ਰਾਈਜ਼ ਤਾਂ ਕਾਹਦਾ ਵੀ, ਬਸ ਜਾਣਾ ਤਾਂ ਜਾਣਾ ਹੀ ਹੈਗਾ, ਪਰ ਕੰਟਰੀ ਤੁਹਾਨੂੰ ਬਾਅਦ ਚ ਦੱਸਾਂਗੇ ਵੀ ਕਿਹੜੀ 'ਚ ਜਾਣਾਗਾ। ਰਾਮੂ, ਆਹ ਖੂੰਜਾ ਜਿਹਾ ਕੁੱਟ ਦੇ ਥੋੜ੍ਹਾ ਜਿਹਾ, ਉਰੇ ਹਲ ਜੇ ਘੱਟ ਲੱਗੇ ਨੇਗੇ। ਆਹ ਚੀਜ਼ਾਂ ਦਾ ਮਿਸ ਕਰਾਂਗੇ ਬਾਹਰੇ ਜਾ ਕੇ, ਆਪਣੇ ਵਾਲੇ ਕੰਮਾਂ ਦੀ ਹੋ ਗਈ ਤੇ ਟਰੈਕਟਰ ਵਗੈਰਾ, ਟਰਾਲੀਆਂ। ਲਓ ਜੀ, ਤੇ ਕਰਤਾ ਆਪਾਂ ਵਾਹਣ ਮੱਕੀ ਵਾਲਾ ਤਿਆਰ ਸਾਰਾ, ਉਹ ਤੱਕ ਸਾਰਾ ਵਾਹਤਾ ਤੇ ਉਧਰ ਪਾਸੇ ਮੱਕੀ ਬੀਜ ਦਿੱਤੀ ਆਪਾਂ ਕੱਲ੍ਹ, ਤੇ ਇੱਧਰ ਬਸ ਸਵੇਰੇ ਬੀਜ ਦਾਂਗੇ। ਰਾਮੂ ਚੱਲੀਏ? ਆ ਬੁਝਾ ਦੇ ਅੱਗ। ਦੇਖੋ ਕਿੰਨਾ ਪੋਲਾ ਹੋ ਗਿਆ। ਇੱਕ ਮਿੰਟ, ਤੁਹਾਨੂੰ ਪੈਰ ਇੰਨਾ ਖੁੱਭ ਜਾਂਦਾ ਵਿੱਚ।
ਇੰਨਾ ਡੂੰਘਾ ਵਾਹਿਆ, ਤੁਰਨ ਵੇਲੇ ਪੈਰ ਇੰਨੇ ਇੰਨੇ ਖੁੱਭਦੇ ਨੇ। ਉਧਰ ਕਿਸੇ ਨੇ ਲਾਈ ਵੀ ਆ ਕਰਚਿਆਂ ਨੂੰ ਅੱਗ, ਤੇ ਹੁਣ ਆਹ ਲਾਂਗੇ ਨੂੰ ਅੱਗ ਲਾਈ ਆ ਕਿਸੇ ਨੇ। ਉਹ ਭਾਂਬੜ ਦੇਖੋ, ਘਰ ਦੇ ਵੀ ਉੱਪਰ ਦੀ ਦੀਂਹਦਾ ਗਾ। ਉਹ ਸਾਹਮਣੇ ਘਰ ਆ, ਘਰ ਦੇ ਉੱਪਰ ਦੀ ਅੱਗ ਦੀਂਹਦੀ ਆ। ਤੇ ਅੱਜ ਵਾਹਣ ਵਾਹੁਣ ਵੇਲੇ ਇੱਕ ਤਾਂ ਜਿਹੜੇ ਹੁੱਡ ਦੇ ਆ ਮਰਗਾਟਾਂ ਵਾਲੇ ਨਟ ਨੇ, ਦੋ ਖੁੱਲ੍ਹ ਗਏ, ਦੋ ਢਿੱਲੇ ਹੋ ਗਏ, ਤੇ ਇੱਕ ਆਹ ਟੈਂਕੀ ਵਾਲੀ ਪੱਤੀ ਟੁੱਟ ਗਈ। ਤੇ ਜਿਹੜੀ ਟੈਂਕੀ ਦੇ ਉੱਪਰ ਦੀ ਐ ਸਪੋਰਟ ਨੂੰ ਪਾਈ ਹੁੰਦੀ ਆ, ਤੇ ਉਹ ਵੀ ਟੁੱਟ ਗਈ। ਤੇ ਹੁਣ ਘਰੇ ਜਾ ਕੇ ਖੋਲਾਂਗੇ ਡੈਕ ਆਪਾਂ, ਤੇ ਨਾਲੇ ਛਤਰੀ ਖੋਲ ਲਾਂਗੇ, ਤੇ ਕੱਲ੍ਹ ਨੂੰ ਲਿਆ ਕੇ ਕੱਪੜੇ ਵਾਲੀ ਛਤਰੀ ਜੜ ਲਾਂਗੇ ਇਹਦੇ ਤੇ। ਤੇ ਕਿਉਂਕਿ ਡੈਡੀ ਨੂੰ ਥੋੜ੍ਹਾ ਜਿਹਾ ਔਖਾ ਵਾ ਇਹਨਾਂ ਨਾਲ, ਇਹ ਡੈਕ ਨਾਲ ਚਲਾਉਣਾ, ਤੇ ਕੱਲੀ ਇਹ ਸੋਹਣੀ ਨਹੀਂ ਲੱਗਦੀ ਹੈਗੀ, ਫਿਰ ਉਹ ਦੂਸਰੀ ਲਾ ਲਾਂਗੇ ਆਪਾਂ ਕੱਪੜੇ ਵਾਲੀ ਛਤਰੀ। ਤੇ ਉਹ ਆਪਣੇ ਮਿੱਤਰ ਕੋਲੇ ਪਈ ਆ, ਉਹ ਕਹਿੰਦਾ ਵੀ ਕੋਈ ਗੱਲ ਨਹੀਂ, ਲੈ ਜੀ ਤੂੰ। ਆਪਾਂ ਉੱਥੋਂ ਚੱਕ ਲਿਆਵਾਂਗੇ ਕੱਲ੍ਹ ਨੂੰ ਸਮਾਨ ਤੋਂ। ਤੇ ਹੁਣ ਚੱਲਦੇ ਆਪਾਂ ਘਰ ਨੂੰ, ਤੇ ਨਾਲ ਲੱਗੂ ਆਪਣੇ ਘੁੱਲੀ। ਕੀ ਹਾਲ ਆ ਜੀ?
ਇਹ ਹੋਰ ਨਹੀਂ ਤਾਂ ਹੁੰਦਾ।
ਹੋ ਜਾਊਗਾ, ਗੱਲ ਕਰੋ ਤਾਂ ਫਿਰ ਉਹ ਸੋਚ ਚ ਪੈ ਜੂ, ਕਾਹਨੂੰ ਉਧਰ ਨਾ ਕਰ, ਇੱਥੇ ਹੀ ਰਹਿੰਦਾ ਇਹ। ਲਓ ਜੀ, ਤੇ ਕੱਢ ਤੇ ਆਪਾਂ ਹਲ ਘਰੇ ਆ ਕੇ ਲਾ ਤੇ ਕੰਧ ਦੇ ਨਾਲ ਬੈਕ। ਤੇ ਇਸ ਤੋਂ ਬਾਅਦ ਆਪਾਂ ਨਹੀਂ ਇਹ ਪਾਉਂਦੇ, ਰਾਮੂ ਹੋਰੇ ਪਾਇਆ ਕਰਨਗੇ, ਕਿ ਨਹੀਂ ਰਾਮੂ? ਤੇ ਹੁਣ ਖੋਲਦੇ ਆਂ ਬਸ ਆਪਾਂ ਚਾਹ ਪਾਣੀ ਪੀ ਕੇ, ਮਤਲਬ ਪਾਣੀ ਧਾਣੀ ਪੀ ਕੇ, ਪਹਿਲਾਂ ਛਤਰੀ, ਫੇਰ ਡੈਕ, ਡੈਕ ਖੋਲ ਕੇ ਫੇਰ ਆਹ ਲਾਈਟਾਂ, ਆਹ ਲਾਈਟਾਂ ਖੋਲ ਕੇ ਉਹ ਲਾਈਟਾਂ ਹੈ।
ਪਾਣੀ ਲਿਆ।
ਪਾਣੀ ਲਿਆਉਣਾ ਮੈਂ, ਠੰਡਾ ਜਿਹਾ ਕਿਉਂ, ਕਿਵੇਂ ਬੋਲ?
ਉਹ ਵਧੀਆ ਲਿਆ ਠੰਡਾ।
ਵਧੀਆ ਲਿਆਉਣਾ। ਲਓ ਜੀ, ਇਹ ਤੋਂ ਬਾਅਦ ਇਹਨੂੰ ਕਰਦੇ ਆ ਓਰੀਜਨਲ ਲੁੱਕ 'ਚ। ਤੇ ਪਾਣੀ ਲਿਆਉਣਾ ਮੈਂ ਰਾਮੂ।